ਸਤਿ ਸ਼੍ਰੀ ਅਕਾਲ ਜੀ, ਤੁਸੀਂ ਸਾਰੇ ਜਣੇ ਦੇਖ ਰਹੇ ਹੋ ਐਚਕੇਟੀਐਨ ਚੈਨਲ। ਇਸ ਟਾਈਮ ਆਪਾਂ Chandigarh ਵਿੱਚ ਮੌਜੂਦ ਆ ਰੇਲਵੇ ਸਟੇਸ਼ਨ ਕੋਲ, ਜਿਹੜਾ ਇਹਨਾਂ ਨਾਲ ਨੰਬਰ ਪਲੇਟ ਦਾ, ਯੈਲੋ ਪਲੇਟ ਦਾ ਕਰ ਰਹੇ ਇਸ਼ੂ, ਜਿਹੜਾ ਇੱਕ ਮਿੰਟ ਬਿਨਾਂ ਮਤਲਬ ਉਹਨਾਂ ਦੇ ਕੋਲ ਖੁਦ ਨਹੀਂ ਹੈਗਾ yellow number plate. ਜੇ ਇਹਨਾਂ ਨਾਲ ਕੀ ਗੱਲਬਾਤ ਹੋਈ? ਵੀਰ ਜੀ, ਪਹਿਲਾਂ ਤਾਂ ਆਪਣਾ ਨਾਮ ਦੱਸੋ।
ਵੀਰੇ, ਮੇਰਾ ਨਾਮ ਜੌਨ ਹੈਗਾ।
ਹਾਂਜੀ।
ਤੇ ਮੈਂ ਆਪਣੀ ਸਵਾਰੀ ਨਾ ਬਲਟਾਣੇ ਤੋਂ ਚੱਕ ਕੇ ਉਰੇ ਡ੍ਰੌਪ ਕਰਨ ਆਇਆ ਤਾਂ ਮੈਂ ਉਰੇ ਗੱਡੀ ਲਾਈ ਸੀ ਰੇਲਵੇ ਸਟੇਸ਼ਨ ਪਾਰਕਿੰਗ ਤੋਂ ਬਾਹਰ, ਤੇ ਇੱਥੇ ਮੁੰਡੇ ਖੜੇ ਸੀਗੇ ਨਾ, ਉਹ ਵਾਈਟ ਪਲੇਟ ਵਾਲੀ ਜਿਹੜੀ ਰਾਈਡਰ ਹੁੰਦੇ ਆ, ਆਪਣਾ Rapido Ola Uber ਤੇ ਚਲਾਉਂਦੇ ਆ, ਉਹਨਾਂ ਨੇ ਮੇਰੀ ਗੱਡੀ ਰੋਕੀ ਹੈ।
ਬਿਲਕੁਲ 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 ਜੀ।
ਰਾਤ ਨੂੰ ਇੱਕ ਡੇਢ ਵਜ ਰਿਹਾ ਸੀ ਤੇ ਮੇਰੇ ਤੋਂ ਪੁੱਛ ਰਿਹਾ, ਬਈ Chandigarh ਦਾ ਟੈਕਸ ਦਿਖਾਓ, ਕਿੱਥੇ ਹੈਗਾ ਬਈ ਤੁਹਾਡਾ। ਅਮਨਜੀਤ ਪ੍ਰਧਾਨ ਜਿਹੜਾ ਉਹਨੇ ਲਾਗੂ ਕੀਤਾ, ਉਹਦੇ ਉੱਤੇ ਅਹ ਆਪਣਾ ਜਿਹੜੀ ਉਹਨੇ ਆਪਣੀ ਯੂਨੀਅਨ ਬਣਾਈ ਆ, ਉੱਥੇ ਫਸਟ ਲਾਈਨਾਂ 'ਚ ਲਿਖਿਆ ਹੋਇਆ ਤੁਸੀਂ ਪੀਵੀ ਜ਼ੀਰੋ ਇੱਕ ਗੱਡੀਆਂ ਨੇ Chandigarh ਦਾ ਟੈਕਸ ਭਰਨਾ ਪੈਣਾ ਹੈ। ਤੇ ਉਹਨੇ ਮੇਰੇ ਨਾਲ ਗਾਲੀ ਗਲੋਚ ਵੀ ਕੀਤੀ ਹੈ ਰਾਤ ਨੂੰ, ਤੇ ਪ੍ਰਧਾਨ ਬਾਰੇ ਵੀ ਉਲਟਾ ਸਿੱਧਾ ਬਹੁਤ ਬੋਲਿਆ ਕਿ ਪ੍ਰਧਾਨ ਨੂੰ ਸਾਡੇ ਅੱਗੇ ਲੈ ਕੇ ਆਓ, ਅਸੀਂ ਬਹੁਤ ਕੁਝ ਪੁੱਠਾ ਸਿੱਧਾ ਬੋਲ ਰਹੇ ਸੀ, ਬਾਤ ਦੇ ਦਾਂਗੇ, ਐਂ ਕਰ ਦਾਂਗੇ। ਤੇ ਉਸ ਤੋਂ ਬਾਅਦ ਮੈਂ ਇੱਕ ਸੌ ਬਾਰਾਂ ਨੂੰ ਫੋਨ ਕੀਤਾ ਤੇ ਆਪਣੀ ਯੂਨੀਅਨ ਨੂੰ ਫੋਨ ਕੀਤਾ ਸੀ, ਤੇ ਰਾਤ ਨੂੰ ਆਪਾਂ ਦਰਖਾਸਤ ਦੋਵੇਂ ਪਾਸੇ ਲਿਖਵਾਈ ਗਈ ਹੈ। ਤੇ ਉਹਨੇ ਮੈਨੂੰ ਬਿਨਾਂ ਪੁੱਛੇ ਹੀ ਆਪਣਾ ਵੀਡੀਓ ਬਣਾ ਕੇ ਆਪਣੇ ਫੇਸਬੁੱਕ ਪੇਜ ਤੇ ਵੀ ਅਪਲੋਡ ਕੀਤੀ ਹੋਈ ਹੈ। ਉਹਦਾ ਵੀ ਅਸੀਂ ਲੀਗਲ ਐਕਸ਼ਨ ਲਵਾਂਗੇ ਉੱਤੇ ਕੀ ਬਣਦਾ ਹੈ। ਤੇ ਜਿਵੇਂ ਕਿ ਆਪਣਾ ਦੇਖਿਆ ਜਾਵੇ, ਪੀਵੀ ਜ਼ੀਰੋ ਇੱਕ ਦਾ Chandigarh ਦਾ ਕੋਈ ਟੈਕਸ ਵੀ ਨਹੀਂ ਹੈਗਾ ਤੇ ਇਹਦਾ ਇਸ਼ੂ ਬਣਾ ਉਹਨਾਂ ਨੇ ਬਣਾਇਆ ਹੋਇਆ ਹੈ ਤੇ ਫੇਕ ਨਿਊਜ਼ ਉਹ ਆਪਣਾ ਵਾਇਰਲ ਕਰੀ ਜਾ ਰਹੇ ਹੈ।
ਨਹੀਂ, ਉਹਨਾਂ ਨਾਲ ਕੋਈ ਮੁਲਾਜ਼ਮ ਹੈਗਾ ਸੀ ਜਿਹੜਾ ਤੁਹਾਨੂੰ ਰੋਕਿਆ ਹੈ?
ਕੋਈ ਮੁਲਾਜ਼ਮ ਨਹੀਂ ਸੀਗਾ, ਉਹ ਸਾਰੇ ਆਪਣਾ ਬਾਈਕਾਂ ਵਾਲੇ ਸੀਗੇ।
ਬਿਲਕੁਲ ਜੀ।
ਘੱਟੋ ਘੱਟ ਪੰਦਰਾਂ ਤੋਂ ਵੀਹ ਜਣੇ ਸੀਗੇ, ਜ਼ਿਆਦਾ ਵੀ ਹੋ ਸਕਦੇ ਆ।
ਬਿਲਕੁਲ।
ਤੇ ਉਹਨਾਂ ਉਹਨਾਂ ਦੇ ਪੇਜ ਤੋਂ ਹੀ ਉਹ ਵੀਡੀਓ ਪਾਈ ਹੋਈ ਹੈ ਉਹਨਾਂ ਨੇ, ਉਹ 'ਚ ਤੁਸੀਂ ਦੇਖ ਸਕਦੇ ਹੋ ਵੀਡੀਓ 'ਤੇ।
ਬਿਲਕੁਲ। ਤੇ ਆਓ, ਆਪਣੇ ਨਾਲ ਅਮਨਦੀਪ ਸਿੰਘ ਆਪਣੇ ਨਾਲ ਜੁੜ ਚੁੱਕੇ ਪ੍ਰਧਾਨ। ਪ੍ਰਧਾਨ ਸਾਹਿਬ ਜੀ, ਇਹਨਾਂ ਕੀ ਹੁਣ ਆਪਾਂ ਐਕਸ਼ਨ ਕੀ ਲੈ ਰਹੇ ਇਹਨਾਂ ਤੇ?
ਅਹ ਪਹਿਲਾਂ ਤਾਂ ਬਹੁਤ ਬਹੁਤ ਧੰਨਵਾਦ ਤੁਹਾਡਾ ਵੀ ਜੀ, ਤੁਸੀਂ ਗਰੀਬ ਡਰਾਈਵਰ ਦੀ ਆਵਾਜ਼ ਸੁਣਨ ਵਾਸਤੇ ਇੱਥੇ ਆਏ ਹੋ। ਤੇ ਅਸੀਂ Chandigarh ਰੇਲਵੇ ਸਟੇਸ਼ਨ ਹੀ ਖੜੇ ਹਾਂ। ਦਿਨ ਦੇ ਵਿੱਚ ਅਸੀਂ ਆਏ ਹਾਂ ਇੱਥੇ, ਕੋਈ ਅਸੀਂ ਰਾਤ ਨੂੰ ਡੇਢ ਵਜੇ ਨਹੀਂ ਆਏ। ਇੱਥੇ Chandigarh ਪਾਲਿਸੀ ਬਣੀ ਹੈ ਜੀ ਛੱਬੀ ਛੇ ਦੋ ਹਜ਼ਾਰ ਪੱਚੀ, ਉਹਦੇ ਵਿੱਚ ਜਿਹੜਾ ਵਾਈਟ ਪਲੇਟ ਹੈ, ਚਾਹੇ ਉਹ ਟੂ ਵੀਲਰ ਹੈ, ਚਾਹੇ ਦੋ ਪਹੀਆ ਵਾਹਨ ਹੈ, ਚਾਹੇ ਫੋਰ ਵੀਲਰ ਹੈ, ਚਾਹੇ ਉਹ ਚਾਰ ਪਹੀਆ ਵਾਹਨ ਹੈ, ਉਹ ਸਿਰਫ ਕਮਰਸ਼ੀਅਲ ਪਲੇਟ ਚੱਲ ਸਕਦਾ ਹੈ। ਚਾਹੇ ਉਹ ਸਵੀਗੀ ਜ਼ੋਮੈਟੋ ਤੇ ਚਲਾ ਰਿਹਾ ਹੈ, Amazon ਤੇ ਚਲਾ ਰਿਹਾ ਹੈ, Flipkart ਤੇ ਚਲਾ ਰਿਹਾ ਹੈ, ਕੋਰੀਅਰ ਸਰਵਿਸ ਕਰ ਰਿਹਾ ਹੈ, ਪੀਜ਼ਾ ਡੋਮੀਨੋਜ਼ ਕਰ ਰਿਹਾ ਹੈ, ਚਾਹੇ ਉਹ ਸਵਾਰੀ ਚੱਕਣ ਦੇ ਵਿੱਚ ਬਾਈਕ ਟੈਕਸੀ ਨੂੰ ਯੂਜ਼ ਕਰ ਰਿਹਾ ਹੈ, Ola, Uber, ਇਨਡਰਾਈਵਰ ਤੇ Rapido। ਇਹ ਰੂਲ ਬਣ ਗਿਆ, ਕਮਰਸ਼ੀਅਲ ਪਲੇਟ ਤੋਂ ਬਿਨਾਂ ਇੱਥੇ ਕੋਈ ਨਹੀਂ ਚੱਲੇਗਾ। ਚਾਰ ਮਹੀਨੇ ਹੋ ਗਏ ਜੀ ਇਸ ਰੂਲ ਨੂੰ ਲਾਗੂ ਹੋਏ ਹੋਏ ਨੂੰ। ਉਹਦੇ ਤੇ ਐਸਟੀਏ ਡਿਪਾਰਟਮੈਂਟ ਉੱਤੇ Challan ਕਰ ਰਿਹਾ ਹੈ। ਸਾਨੂੰ ਜੁਆਇੰਟ ਐਕਸ਼ਨ ਟੀਮ 'ਚ ਲਿਆ ਗਿਆ ਹੈ। ਅਸੀਂ ਉੱਥੇ ਜਦੋਂ ਜਾਂਦੇ ਹਾਂ, Challan ਕਰਦੇ ਆ, ਜਦੋਂ ਐਸਟੀਏ ਐਮਵੀਆਈ Challan ਕਰਦਾ ਹੈ ਦਿਨ ਦੇ ਵਿੱਚ, ਕੋਈ ਰਾਤ ਨੂੰ ਅੱਠ ਵਜੇ ਨਹੀਂ, ਬਾਰਾਂ ਵਜੇ ਨਹੀਂ, ਸਵੇਰੇ ਕੋਈ ਤਿੰਨ ਵਜੇ, ਦੋ ਵਜੇ ਨਹੀਂ। Chandigarh ਪ੍ਰਸ਼ਾਸਨ ਸਾਡੇ ਨਾਲ ਹੁੰਦਾ ਹੈ। ਅਸੀਂ ਰਾਈਡ ਬੁੱਕ ਕਰਦੇ ਹਾਂ। ਬੁੱਕ ਕਰਨ ਤੋਂ ਬਾਅਦ ਜਿਹੜਾ ਬੰਦਾ ਉੱਥੇ ਰਾਈਡਰ ਆਉਂਦਾ ਹੈ, ਚਾਹੇ ਉਹ ਸਾਡਾ ਕਮਰਸ਼ੀਅਲ ਪਲੇਟ ਵਾਲਾ ਆਵੇ ਤੇ ਚਾਹੇ ਟੂ ਵੀਲਰ ਵਾਲਾ ਆਵੇ, ਚਾਹੇ ਉਹ ਫੋਰ ਵੀਲਰ ਵਾਲਾ ਆਵੇ, ਚਾਹੇ ਉਹ ਬਲਾ ਬਲਾ ਵਾਲਾ ਆਵੇ, ਉਹਦਾ Challan ਹੁੰਦਾ ਹੈ ਜੀ। ਉਹਦਾ Challan ਆਲਰੇਡੀ ਅਸੀਂ ਸਾਰੇ ਕਢਾ ਵੀ ਰਹੇ ਹਾਂ, ਫੇਸਬੁੱਕ ਤੇ ਵੀ ਆ ਰਿਹਾ ਹੈ, ਨੈਸ਼ਨਲ ਮੀਡੀਆ ਤੇ ਵੀ ਆ ਰਿਹਾ ਹੈ। ਔਰ ਅਸੀਂ ਉੱਥੇ ਅਵੇਅਰਨੈਸ ਵੀ ਚਲਾਉਂਦੇ ਹਾਂ ਵੀ ਜੇ ਤੁਸੀਂ ਇਹ ਕੰਮ ਕਰਨਾ ਹੈ, ਚਾਹੇ ਤੁਸੀਂ ਸਵੀਗੀ ਜ਼ੋਮੈਟੋ ਦਾ ਕੰਮ ਪਰਮਾਨੈਂਟ ਕਰਨਾ ਹੈ ਤੇ ਚਾਹੇ ਤੁਸੀਂ ਸਵਾਰੀ ਢੋਣ ਦਾ ਕੰਮ ਕਰਨਾ ਹੈ, ਤਾਂ ਪੀਲੀ ਪਲੇਟ ਕਰਾਓ, ਚਾਹੇ ਉਹ ਫੋਰ ਵੀਲਰ ਹੈ, ਚਾਹੇ ਉਹ ਟੂ ਵੀਲਰ ਹੈ ਜੀ। ਹੁਣ ਉਸ ਬੰਦੇ ਨੇ ਜਿਹਨੂੰ ਜਿਹੜਾ ਉਹ ਆਪਣੇ ਬਾਈਕ ਵਾਲਿਆਂ ਦਾ ਪ੍ਰਧਾਨ ਦੱਸਦਾ ਹੈ, ਪਹਿਲੀ ਗੱਲ ਤਾਂ ਬਾਈਕ ਵਾਲਿਆਂ ਦੀ ਜਿਹੜੀ ਯੂਨੀਅਨ ਹੈ ਜੀ, ਉਹਦੇ 'ਚ ਮੇਰੇ ਹਿਸਾਬ ਨਾਲ ਦਸ ਦਸ ਬੰਦੇ ਵੀ ਜਿਹੜੇ ਹੈਗੇ yellow plate ਵਾਲੇ, ਤੇ ਦਸ ਬੰਦਿਆਂ ਨਾਲ ਯੂਨੀਅਨ ਬਣ ਗਈ, ਠੀਕ ਹੈ ਜੀ। ਉਹਦੇ 'ਚ ਉਹ ਪ੍ਰਧਾਨ ਹੈ ਆਪਦੀ, ਉਹ ਵਾਈਟ ਜਿਹੜੀ ਉਹਦੀ ਉਹਦੀ ਬਾਈਕ ਆ ਉਹ ਯੈਲੋ ਹੈ, ਜਿਹੜੀ ਵਾਈਟ ਵਾਲਾ ਉਹਨਾਂ ਨੂੰ ਪਰਮਿ- ਉਹਨਾਂ ਨੂੰ ਉਹ ਜਾਣਬੁੱਝ ਕੇ ਮਿਸਗਾਈਡ ਕਰ ਰਿਹਾ ਹੈ ਕਿ ਵੀ ਚਿੱਟੀ ਪਲੇਟ ਦੀ ਕੋਈ ਦਿੱਕਤ ਨਹੀਂ। ਇਹ ਮਿਸਗਾਈਡ ਕੰਪਨੀਆਂ ਵੀ ਕਰ ਰਹੀਆਂ ਨੇ, ਕਿਉਂਕਿ ਕੰਪਨੀਆਂ ਉਸ ਭੋਲੇ ਭਾਲੇ ਜਿਹੜਾ ਡਰਾਈਵਰ ਭਰਾ ਆਪਣਾ ਆਧਾਰ ਕਾਰਡ, ਪੈਨ ਕਾਰਡ, ਆਰਸੀ ਲਗਾ ਕੇ ਚਲਾਉਂਦਾ ਹੈ, ਉਹ ਐਕਸੈਪਟ ਕਰ ਲੈਂਦੀਆਂ ਤੇ ਸਾਨੂੰ ਉਹਨਾਂ ਨੂੰ ਚਲਾਉਣ ਦੀ ਪਰਮਿਸ਼ਨ ਦੇ ਦਿੰਦੀ ਹੈ। ਜਦੋਂ Challan ਹੁੰਦੇ ਆ ਤਾਂ ਉਹਦੇ 'ਚ ਸਾਡਾ ਨਾਂ ਲਿਆ ਜਾਂਦਾ। ਦੇਖੋ ਜੀ, ਮੇਰਾ ਫਰਜ਼ ਹੈ yellow plate ਦਾ, ਮੈਂ ਪ੍ਰਧਾਨ ਹੈ। ਮੇਰੇ yellow plate ਦੇ ਚਾਹੇ ਉਹ ਬਾਈਕ ਆਟੋ ਵਾਲਾ ਹੈ ਤੇ ਚਾਹੇ ਸਾਡਾ ਗੱਡੀ ਵਾਲਾ ਹੈ, ਜਿਹੜਾ ਸਾਡੇ ਕੰਮ ਨੂੰ ਖਤਮ ਕਰਨ ਦੀ ਕੋਸ਼ਿਸ਼ ਕਰੂਗਾ, ਅਸੀਂ ਉਹਦੇ ਖਿਲਾਫ ਐਕਸ਼ਨ ਲਵਾਂਗੇ, ਮੇਰਾ ਫਰਜ਼ ਹੈ, ਠੀਕ ਹੈ। ਮੈਂ ਆਪਦੇ ਕੰਮ ਕਰਨ ਵਾਲੇ ਬੰਦਾ ਤੇ ਆ ਉਹਨਾਂ ਦੇ ਸੇਫਟੀ ਲਈ, ਉਹਨਾਂ ਦੇ ਕੰਮ ਨੂੰ ਬਚਾਉਣ ਲਈ ਇਹ ਕੰਮ ਕਰ ਰਿਹਾ ਹੈ। ਔਰ ਅਗਰ ਬਾਈਕ ਵਾਲਿਆਂ ਨੂੰ ਕੋਈ ਦਿੱਕਤ ਹੈ ਤਾਂ ਉਹ ਐਸਟੀਏ ਡਿਪਾਰਟਮੈਂਟ ਜਾਂਦੇ, ਕਿਉਂਕਿ Challan ਤਾਂ ਐਸਟੀਏ ਡਿਪਾਰਟਮੈਂਟ ਕਰ ਰਿਹਾ, ਅਮਨਦੀਪ ਤਾਂ ਕਰ ਨਹੀਂ ਰਿਹਾ, ਮੇਰੇ ਕੋਲ ਕੋਈ ਪਾਵਰ ਨਹੀਂ ਹੈ, ਠੀਕ ਹੈ ਜੀ। ਜੇ ਤੁਹਾਨੂੰ ਲੱਗਦਾ ਹੈ ਕਿ ਬਾਈ ਜੀ ਅਸੀਂ ਕੋਈ ਗਲਤ ਕੰਮ ਕੀਤਾ, ਤੁਸੀਂ ਐਸਟੀਏ ਦਫ਼ਤਰ ਜਾਓ, ਧਰਨਾ ਦਿਓ, ਪ੍ਰਦਰਸ਼ਨ ਦਿਓ, ਲੈਟਰ ਦਿਓ, ਤੁਹਾਡਾ ਫਰਜ਼ ਹੈ। ਪਰ ਤੁਸੀਂ ਰਾਤ ਨੂੰ ਡੇਢ ਵਜੇ ਕਿਸੇ ਪ੍ਰਸ਼ਾਸਨ ਦੇ ਅਧਿਕਾਰੀ ਜਾਂ ਤੁਹਾਡੇ ਕੋਲ ਕੋਈ ਅਥਾਰਟੀ ਹੈਗੀ ਹੈ ਕਿਸੇ ਨੂੰ ਗੱਡੀ ਰੋਕਣ ਨੂੰ, ਆਲ ਇੰਡੀਆ ਪਰਮਿਟ ਗੱਡੀ ਕਿਤੋਂ ਵੀ ਪਿਕਅਪ ਕਰ ਸਕਦੀ ਹੈ, ਕਿਤੋਂ ਵੀ ਡ੍ਰੌਪ ਕਰ ਸਕਦੀ ਹੈ, ਠੀਕ ਹੈ ਜੀ। ਸਾਡੀ ਪੰਜਾਬ ਨੰਬਰ ਦੀ ਗੱਡੀ ਇੱਥੇ ਬਲਟਾਣੇ ਤੋਂ ਇਹ ਮੁੰਡਾ ਜੋਨ ਜਿਹੜਾ ਲੈ ਕੇ ਆਇਆ ਆਰਟੀਕਾ ਤੇ, ਇਹਦੀ ਗੱਡੀ ਨੰਬਰ ਵੀ ਉਹਦੇ 'ਚ ਦਿਖਾਈ ਗਈ, ਜਿਹੜੀ ਬਿਲਕੁਲ illegal ਹੈਗੀ ਹੈ। ਰਾਤ ਨੂੰ ਡੇਢ ਵਜੇ ਪੱਚੀ ਤੀਹ ਬੰਦਿਆਂ ਨਾਲ ਰੋਕ ਕੇ ਇਹਨੂੰ ਇਹਨੂੰ ਡਰਾਇਆ ਗਿਆ, ਧਮਕਾਇਆ ਗਿਆ। ਮੇਰਾ ਵੀ ਉਸ ਵੀਡੀਓ 'ਚ ਨਾਮ ਲਿਆ ਗਿਆ ਕਿ ਤੁਹਾਡੇ ਡਰਾ- ਤੁਹਾਡੇ ਪ੍ਰਧਾਨ ਨੇ ਤੁਹਾਡੇ ਖਿਲਾਫ ਗਲਤ ਕਾਨੂੰਨ ਬਣਾ ਲਿਆ, ਤੁਹਾਡੇ ਖਿਲਾਫ ਪੀਵੀ ਨੰਬਰ ਦਾ ਟੈਕਸ ਹੈ ਇੱਥੇ Chandigarh ਦੇ ਵਿੱਚ। ਭਾਜੀ ਦੇਖੋ, ਪਹਿਲੀ ਗੱਲ ਤਾਂ Chandigarh ਦਾ ਕੋਈ ਟੈਕਸ ਹੈ ਨਹੀਂਗਾ।
ਬਿਲਕੁਲ।
ਜੇ Chandigarh ਦਾ ਟੈਕਸ ਹੋਵੇ ਤਾਂ ਪੀਵੀ ਪੈਂਹਠ ਜਿਹੜਾ ਲੋਕਲ ਪਰਮਿਟ ਹੈ, ਹਰਿਆਣਾ ਜਿਹੜਾ ਲੋਕਲ ਪਰਮਿਟ ਹੈ, ਜਾਂ ਪੀਵੀ ਦੋ ਅੰਮ੍ਰਿਤਸਰ, ਪੀਵੀ ਚਾਰ ਫਰੀਦਕੋਟ, ਫਿਰੋਜ਼ਪੁਰ, ਅਹ ਜਿਹੜਾ ਵੀ ਨਾਲ ਸ਼ਹਿਰ ਦੇ ਜਿਹੜੇ ਲੱਗਦੇ ਆ, ਪੀਵੀ ਸੱਤਰ ਲੋਕਲ ਪਰਮਿਟ ਵੀ ਪੰਜਾਬ Chandigarh ਦਾ ਟੈਕਸ ਭਰ ਕੇ ਇੱਥੇ ਚਲਾ ਸਕਦਾ ਹੈ। ਪਰ ਟੈਕਸ ਨਹੀਂ ਹੈਗਾ, ਇਸ ਕਰਕੇ ਲੋਕਲ ਪਰਮਿਟ Chandigarh ਨਹੀਂ ਆ ਸਕਦਾ, ਉਹਦਾ ਵੀਹ ਹਜ਼ਾਰ ਦਾ Challan ਹੈ ਸਾਡੇ ਲੋਕਲ ਪਰਮਿਟ ਦਾ ਵੀ, ਜਿਹੜੀ ਪੀਲੀ ਪਲੇਟ ਹੈ, ਠੀਕ ਹੈ ਜੀ। ਪਹਿਲੀ ਗੱਲ ਤਾਂ ਇਹ ਕਲੀਅਰ ਹੋ ਗਈ। ਦੂਜੀ ਗੱਲ, ਜਿਹੜੇ ਉਹ ਕਹਿ ਰਹੇ ਨੇ ਕਿ ਬਾਈ ਜੀ ਪੀਵੀ ਜ਼ੀਰੋ ਇੱਕ ਦਾ Chandigarh ਦਾ ਟੈਕਸ ਆ, ਤੁਸੀਂ ਲੋਕਲ ਪਿਕ ਡ੍ਰੌਪ ਨਹੀਂ ਕਰ ਸਕਦੇ, ਸਾਡੇ ਵੱਲੋਂ ਤਾਂ ਹੈ ਨਹੀਂ। ਜੇ ਉਹ ਕਹਿੰਦੇ ਕਿਤੇ ਹੈਗੇ ਆ ਤਾਂ ਆਪਾਂ ਨੂੰ ਚੈਲੰਜ ਕਰਦੇ ਆ ਵੀ ਸਾਨੂੰ Challan ਦਾ ਸਾਡਾ ਦਿਖਾ ਦੇ ਵੀ ਕਿੱਥੇ ਟੈਕਸ ਹੈ। ਦੂਜੀ ਗੱਲ, ਜੇ ਸਾਡਾ ਟੈਕਸ ਹੈਗਾ, ਕੋਈ ਵਰਦੀ ਨਹੀਂ ਪਾਉਂਦਾ, ਕੋਈ illegal ਆਈਡੀ ਚਲਾਉਂਦਾ, ਕੋਈ ਡਰਾਈਵਰ ਕੋਈ ਗਲਤ ਕੰਮ ਕਰਦਾ ਹੈ, ਉਹਦਾ ਐਕਸ਼ਨ ਉਹ ਨਹੀਂ ਲੈ ਸਕਦੇ, ਉਹਦਾ ਐਕਸ਼ਨ ਪ੍ਰਸ਼ਾਸਨ ਤੋਂ ਲੈ ਸਕਦੇ ਆ।
ਨਹੀਂ, ਜਿਵੇਂ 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 ਭਾਜੀ ਇਸ ਟਾਈਮ ਤੁਹਾਡੇ ਵਾਸਤੇ ਵਰਦੀ ਬਣੀ, ਕਿਉਂ ਇਹਨਾਂ ਵਾਸਤੇ ਕਿਉਂ ਨਹੀਂ ਵਰਦੀਆਂ ਬਣੀਆਂ?
Chandigarh ਟ੍ਰੈਫਿਕ ਸਾਈਡ ਤੇ ਪਾਓ, ਐਸਸੀ ਨੂੰ ਕਹੋ। ਮੈਂ ਉਹੀ ਕਹਿ ਰਿਹਾ ਨਾ ਬਾਈ ਜੀ, ਇਹਨਾਂ ਦੇ ਖਿਲਾਫ ਕੋਈ ਐਕਸ਼ਨ ਨਹੀਂ। ਚਿੱਟੀ ਪਲੇਟ White plate ਨਿੱਜੀ ਵਾਹਨ, ਨੱਬੇ ਅਠਾਨਵੇਂ ਮੋਟਰ ਵਹੀਕਲ ਐਕਟ ਮੈਂ ਤੁਹਾਨੂੰ ਦੱਸ ਰਿਹਾ, ਉਹਦੇ ਚ ਸਾਫ਼ ਲਿਖਿਆ ਵੀ ਨਿੱਜੀ ਵਾਹਨ ਨੂੰ commercial use ਨਹੀਂ ਕਰ ਸਕਦੇ। ਉਸ ਤੋਂ ਬਾਅਦ ਇਹ ਇੱਕ aggregator ਗਾਈਡਲਾਈਨ ਹੈਗੀ ਹੈ ਦੋ ਹਜ਼ਾਰ ਵੀਹ ਦਾ, ਉਹਨੂੰ ਚੱਕੀ ਫਿਰਦਾ ਹੈ, ਡਰਾਈਵਰ ਨੂੰ ਦਿਖਾ ਦਿੰਦੇ, ਦੇਖੋ ਜੀ ਵਾਈਟ ਪਲੇਟ ਦੀ ਪਰਮਿਸ਼ਨ ਹੈ। ਉਹ ਗਾਈਡਲਾਈਨ ਹੈ, ਕੋਈ ਕਾਨੂੰਨ ਨਹੀਂ ਹੈ। ਕਾਨੂੰਨ ਜਿਹੜਾ ਬਣਿਆ ਹੈ ਉਹ ਦੋ ਹਜ਼ਾਰ ਪੱਚੀ ਛੱਬੀ ਛੇ ਦੋ ਹਜ਼ਾਰ ਪੱਚੀ ਨੂੰ ਬਣਿਆ ਹੈ, ਜਿਹਦੇ 'ਚ ਵਾਈਟ ਪਲੇਟ ਨੂੰ ਬਿਲਕੁਲ ਮਨਾ ਕਰ ਦਿੱਤਾ ਗਿਆ ਹੈ। ਸਿਰਫ ਕਮਰਸ਼ੀਅਲ ਵਾਹਨ ਦੀ Chandigarh ਦੀ ਪਾਲਿਸੀ ਹੈ। Chandigarh ਦੇ ਵਿੱਚ ਜਿਹੜੀ ਵੀ ਗੱਡੀ ਆਏਗੀ, ਟੂ ਵੀਲਰ, ਫੋਰ ਵੀਲਰ, ਉਹ Swiggy, Zomato, Amazon, Flipkart, taxi ਜੋ ਵੀ ਕੰਮ ਕਰੇਗਾ ਜਿਹਦੇ ਤੋਂ ਅਰਨਿੰਗ ਹੁੰਦੀ ਹੈ, ਚਾਹੇ ਉਹ ਦੋ ਘੰਟੇ ਲਈ ਕੋਈ ਆਪਦੀ ਫੀਸ ਕੱਢਣ ਵਾਸਤੇ ਕਰਦਾ ਹੈ, ਚਾਹੇ ਬੱਚੇ ਨੂੰ ਪਾਲਣ ਵਾਸਤੇ ਕਰਦਾ ਹੈ, ਕਿਉਂਕਿ ਅਸੀਂ ਵੀ ਆਪਣੇ ਬੱਚਿਆਂ ਨੂੰ ਪਾਲਣ ਵਾਸਤੇ ਕੰਮ ਕਰਦੇ ਹਾਂ। ਸਾਡਾ ਕੋਈ ਇੱਥੇ ਲੈਣ ਲਾਉਣ ਵਾਲਾ ਬਿਜ਼ਨਸ ਨਹੀਂ ਵੀ ਅਸੀਂ ਪ੍ਰਾਪਰਟੀਆਂ ਖਰੀਦਦੇ ਗੱਡੀਆਂ ਵੇਚ-ਵੇਚ ਕੇ। ਦਸ ਰੁਪਏ ਦੀ ਬਾਈਕ ਵਾਲਿਆਂ ਦਾ ਰੇਟ ਤੈਅ ਹੋਇਆ ਨਵੇਂ ਨੋਟੀਫਿਕੇਸ਼ਨ 'ਚ ਸੱਤ ਜੁਲਾਈ ਨੂੰ, ਪਰ ਉਹ ਕਮਰਸ਼ੀਅਲ ਬਾਈਕ ਦੇ ਰੇਟ ਦਾ ਤੈਅ ਹੋਇਆ ਜਿਹੜੀ Chandigarh ਦੀ ਬਾਈਕ ਹੋਏਗੀ। ਇੱਥੇ ਸੈਂਤੀ ਸਟੇਟਾਂ ਜੀ ਆਪਣੀਆਂ, ਸੈਂਤੀ ਸਟੇਟਾਂ ਚੋਂ ਹਰ ਸਟੇਟ ਦੀ, ਹਰ ਜ਼ਿਲ੍ਹੇ ਦੀ ਬਾਈਕ, ਚਾਹੇ ਹਰਿਆਣਾ ਹੈ, ਚਾਹੇ ਪੰਜਾਬ ਹੈ, ਚਾਹੇ Chandigarh ਹੈ, ਚਾਹੇ ਤਮਿਲਨਾਡੂ ਹੈ, ਆਂਧਰਾ ਪ੍ਰਦੇਸ਼ ਹੈ, ਹਿਮਾਚਲ ਪ੍ਰਦੇਸ਼ ਹੈ, ਉੱਤਰਾਖੰਡ ਹੈ, ਉੱਤਰ ਪ੍ਰਦੇਸ਼ ਹੈ, ਦਿੱਲੀ ਹੈ ਔਰ ਰਾਜਸਥਾਨ ਹੈ, ਸਾਰਿਆਂ ਦੀਆਂ ਬਾਈਕਾਂ ਇੱਥੇ ਚੱਲ ਰਹੀਆਂ। ਤੇ Chandigarh ਵਾਲੇ ਕਿੱਥੋਂ ਕੰਮ ਕਰਨਗੇ ਫਿਰ? ਅਸੀਂ ਸਾਨੂੰ ਕੰਮ ਕਿੱਥੋਂ ਮਿਲੂਗਾ? ਜਿਹੜੀ ਸਵਾਰੀ ਇਹ ਕਹਿੰਦੇ ਆ ਸਾਡੀ ਨਹੀਂ ਹੈਗੀ, ਅੱਜ ਤੋਂ ਪਹਿਲਾਂ ਦੋ ਹਜ਼ਾਰ ਅਠਾਰਾਂ ਤੋਂ ਪਹਿਲਾਂ ਕਾਰ ਪੂਲਿੰਗ ਚੱਲਦੀ ਸੀ ਇਹੀ Ola Uber 'ਚ, ਉਹਦੇ 'ਚ ਅਸੀਂ ਇੱਕ ਗੱਡੀ 'ਚ ਚਾਰ ਚਾਰ ਸਵਾਰੀਆਂ ਬਿਠਾ ਕੇ ਲੈ ਕੇ ਜਾਂਦੇ ਸੀ। ਕੋਵਿਡ ਕਰਕੇ ਉਹ ਬੰਦ ਕਰਤੇ ਆ। ਉਹ ਬੰਦ ਹੋਣ ਤੋਂ ਬਾਅਦ ਬਾਈਕ ਚੱਲ ਪਈ। ਅੱਜ ਤੁਸੀਂ ਕਾਰ ਪੂਲਿੰਗ ਸਟਾਰਟ ਕਰਾ ਦਿਓ, ਔਰ ਜਿਹੜੀ aggregator ਨਵੀਂ ਪਾਲਿਸੀ ਆਈ ਉਹ 'ਚ ਕਾਰ ਪੂਲਿੰਗ ਸਟਾਰਟ ਹੋ ਗਈ ਹੈ, ਰੂਲ ਬਣ ਗਿਆ। ਜੇ ਉਹ ਸਟਾਰਟ ਹੋ ਗਈ ਫਿਰ ਬਾਈਕ ਤੇ ਕੌਣ ਬੈਠੂਗਾ ਜਿਹਨੂੰ ਉਹਨੇ ਉਹਨੇ ਪੈਸੇ ਜਿਹਨੂੰ ਗੱਡੀ ਮਿਲੂਗੀ? ਮੇਰੀ ਗੱਲ ਸਮਝ ਰਹੇ ਹੋ ਤੁਸੀਂ?
ਬਿਲਕੁਲ ਜੀ।
ਤੇ ਅਸੀਂ ਅੱਜ ਵੀ ਇਹ ਗੱਲ ਕਹਿ ਰਹੇ ਹਾਂ, ਸਾਡੀ ਕੋਈ ਨਿੱਜੀ ਲੜਾਈ ਨਹੀਂ ਹੈ ਉਹਨਾਂ ਨਾਲ। ਅੱਜ ਵੀ ਤੁਸੀਂ ਜਾਓ ਐਸਟੀ ਡਿਪਾਰਟਮੈਂਟ ਤੋਂ ਇਨਫੋਰਮੇਸ਼ਨ ਲਓ, ਕਿਉਂਕਿ ਮੈਂ ਕੋਈ ਗਲਤ ਇਨਫੋਰਮੇਸ਼ਨ ਦੇ ਦਾਂ ਜਿਹਦੇ ਕਰਕੇ ਮੈਨੂੰ ਕੋਈ ਕਿਸੇ ਨੂੰ ਵੀ ਕੋਈ ਮਿਸਹੈਂਡਲਿੰਗ ਲਵੇ। ਉਹ ਗਲਤ ਇਨਫੋਰਮੇਸ਼ਨ ਪਾਰ ਕਰ ਰਹੇ ਹੈ, ਟਾਰਗੇਟਿੰਗ ਕਰ ਰਹੇ ਹੈ, ਥ੍ਰੈਟ ਕਰ ਰਹੇ ਹੈ ਸਾਡੇ ਬੰਦਿਆਂ ਨਾਲ, ਔਰ ਉਹਨਾਂ ਕੋਲ ਕੋਈ ਰਾਈਟ ਨਹੀਂ ਕਿਸੇ ਵੀ ਗੱਡੀ ਨੂੰ ਰੋਕਣ ਦਾ। ਠੀਕ ਹੈ ਜੀ? ਤੇ ਅਸੀਂ ਖੁੱਲਾ ਚੈਲੰਜ ਕਰਦੇ ਹਾਂ, ਮੈਂ ਲੀਗਲ ਕਾਰਵਾਈ ਵੀ ਕਰੂੰਗਾ। ਮੇਰਾ ਨਾਮ ਵੀ ਲਿਆ ਉਸ ਵੀਡੀਓ ਦੇ ਵਿੱਚ, ਉਹਨਾਂ ਨੇ ਮੈਨੂੰ ਟਾਰਗੇਟ ਕੀਤਾ, ਮੈਂ ਉਹਦੇ ਖਿਲਾਫ ਮਾਨਹਾਨੀ ਦਾ ਦਾਅਵਾ ਵੀ ਠੋਕੂੰਗਾ। ਠੀਕ ਹੈ ਜੀ? ਪ੍ਰਸ਼ਾਸਨ ਨੂੰ ਮੈਂ ਕੰਪਲੇਂਟ ਦਰਜ ਕਰਾਤੀ ਹੈ। ਜਿਹੜਾ ਰੇਲਵੇ ਸਟੇਸ਼ਨ ਦਾ ਥਾਣਾ, ਉੱਥੇ ਆਲਰੇਡੀ ਉਸੇ ਦਿਨ ਡੇਢ ਵਜੇ, ਇੱਕ ਤਰੀਕ ਨੂੰ ਸਵੇਰੇ ਡੇਢ ਵਜੇ ਅਸੀਂ ਆਲਰੇਡੀ ਪੀਸੀਆਰ ਤੇ ਫੋਨ ਕਰਕੇ ਕਹਿਤਾ ਸੀ, ਸਾਹਮਣੇ ਵੀ ਕੰਪਲੇਂਟ ਦਰਜ ਕਰਾਤੀ। ਉਹ ਕਹਿੰਦੇ ਵੀ ਜੁਡੀਸ਼ਰੀ ਜਿਹੜੀ ਰੇਲਵੇ ਸਟੇਸ਼ਨ ਦੇ ਥਾਣੇ ਦੀ ਪੈਂਦੀ ਹੈ, ਉੱਥੇ ਵੀ ਅਸੀਂ ਦਰਜ ਕਰਾਤੀ ਹੈ। ਹੁਣ ਅਸੀਂ ਇੱਥੇ ਗਏ ਹਾਂ, ਹੁਣ ਗਵਰਨਰ ਸਾਹਿਬ ਹੁਣ ਇੱਥੋਂ ਗੁਜ਼ਰੇ ਆ, ਉਹ ਸਾਨੂੰ ਉਹਨਾਂ ਨੇ ਕਿਹਾ ਵੀ ਤੁਸੀਂ ਪੰਜ ਵਜੇ ਤੱਕ ਆ ਜਾਓ, ਅਸੀਂ ਮਿਲਾਂਗੇ, ਆਪਦੀ ਗੱਲ ਰੱਖਾਂਗੇ। ਤੇ ਅਸੀਂ ਅੱਜ ਵੀ ਇਹ ਗੱਲ ਕਹਿ ਰਹੇ ਹਾਂ ਵੀ ਚਿੱਟੀ ਪਲੇਟ, ਚਾਹੇ ਉਹ ਗੱਡੀ ਹੈ ਤੇ ਚਾਹੇ ਉਹ ਟੂ ਵੀਲਰ ਹੈ, ਚਾਹੇ ਉਹ ਥ੍ਰੀ ਵੀਲਰ ਹੈ, ਚਾਹੇ ਉਹ ਫੋਰ ਵੀਲਰ ਹੈ, ਅਸੀਂ ਚੱਲਣ ਨਹੀਂ ਦੇਵਾਂਗੇ, ਚਾਹੇ ਉਹ ਬਲਾਬਲਾ ਚਲਾ ਰਿਹਾ ਹੈ ਤੇ ਚਾਹੇ ਉਹ ਬਾਈਕ ਟੈਕਸੀ ਚਲਾ ਰਿਹਾ, ਚਾਹੇ ਉਹ ਸਵਿਗੀ ਜ਼ੋਮੈਟੋ ਚਲਾ ਰਿਹਾ।
ਨਹੀਂ, ਇਹਨਾਂ ਨੇ ਇੱਕ ਹੋਰ
ਕੰਮ ਕਾਰਵਾਈ ਪ੍ਰਸ਼ਾਸਨ ਤੋਂ ਕਰਾਵਾਂਗੇ, ਸਾਡੇ ਕੋਲ ਕੋਈ ਰਾਈਟ ਨਹੀਂ। ਸਾਡਾ ਕੋਈ ਵੀ ਬੰਦਾ ਕਿਸੇ ਵੀ ਯੂਨੀਅਨ ਦਾ, ਖਾਸ ਕਰਕੇ ਮੇਰੀ Chandigarh ਡਰਾਈਵਰ ਯੂਨੀਅਨ ਦੇ ਵਿੱਚੋਂ ਕੋਈ ਵੀ ਬੰਦਾ ਕਿਸੇ ਬਾਈਕ ਵਾਲੇ ਨੂੰ ਹੱਥ ਪਾਉਂਦਾ, ਉਹਦੀ ਚਾਬੀ ਖੜਦਾ, ਤੁਸੀਂ ਉਹਦੇ ਖਿਲਾਫ ਕਾਰਵਾਈ ਕਰਾਓ। ਅਸੀਂ ਜੋ ਕੰਮ ਕਰਾਵਾਂਗੇ ਪ੍ਰਸ਼ਾਸਨ ਤੋਂ ਕਰਾਵਾਂਗੇ, ਸਾਡੇ ਕੋਲ ਕੋਈ ਰਾਈਟ ਨਹੀਂ ਹੈ ਕਿਸੇ ਦੀ ਗੱਡੀ ਦਾ ਹੱਥ ਲਾਉਣ ਦਾ।
ਹਾਂ, ਤੁਸੀਂ ਗਲਤ ਕੰਮ ਕਰ ਰਹੇ ਹੋ, ਨੰਬਰ ਪਲੇਟਾਂ ਲੱਗੀਆਂ ਨਹੀਂ ਹੋਈਆਂ, ਟੈਂਪਰੇਰੀ ਨੰਬਰ ਤੇ ਤੁਸੀਂ ਗੱਡੀਆਂ ਅਟੈਚ ਕਰ ਰਹੇ ਹੋ, ਔਰ ਜਿਹੜਾ ਵੀ Challan ਹੋ ਰਿਹਾ ਉਹ Challan ਆਮ ਰਾਈਡਰ ਦਾ ਨਹੀਂ ਹੋ ਰਿਹਾ, Ola, Uber, ਇੰਡਰਾਈਵਰ, Rapido ਦਾ ਹੋ ਰਿਹਾ। ਉਹਦੇ ਤੇ ਬਤੌਰ Challan ਦੇ ਉੱਤੇ ਲਿਖਿਆ ਜਾ ਰਿਹਾ ਕਿ Ola ਦਾ Challan ਹੈ। ਹੁਣ ਉਹਨੂੰ ਵੀ ਤੁਸੀਂ ਟਾਰਗੇਟ ਕਰਕੇ, ਮਿਸਲੀਡ ਕਰਕੇ, ਉਹਨਾਂ ਡਰਾਈਵਰਾਂ ਨੂੰ ਦੱਸ ਕੇ ਵੀ ਇਹ ਤਾਂ ਪ੍ਰਧਾਨ ਕਰਾ ਰਿਹਾ ਜੀ, ਇਹ ਬੰਦ ਕਰਾ ਰਿਹਾ। ਬਾਈ ਜੀ ਦੇਖੋ, ਜਦੋਂ ਉਹ Challan ਕੱਟ ਰਹੇ ਹੁੰਦੇ ਆ ਫਿਰ ਤੁਸੀਂ ਭੱਜਦੇ ਕਿਉਂ? ਭੱਜਦਾ ਉਹੀ ਹੈ ਜੋ ਗਲਤ ਹੁੰਦਾ। ਤੁਸੀਂ ਆਪ ਜੇ ਤੁਹਾਡਾ ਪ੍ਰਧਾਨ ਕਹਿ ਰਿਹਾ ਵਾਈਟ ਪਲੇਟ ਅਲਾਊਡ ਹੈ, ਤੁਹਾਡੀਆਂ ਕੰਪਨੀਆਂ ਜਿਨ੍ਹਾਂ ਦੀ ਤੁਸੀਂ ਚਲਾ ਰਹੇ ਹੋ, ਜਿਨ੍ਹਾਂ ਦੀ ਤੁਹਾਨੂੰ ਆਈਡੀਆ ਚਲਾਉਣ ਨੂੰ ਮਿਲਦੀ ਹੈ, ਉਹ ਕਹਿ ਰਹੇ ਆ ਸਾਡੇ ਕੋਲ ਕੋਈ ਨੋਟੀਫਿਕੇਸ਼ਨ ਨਹੀਂ ਆਇਆ, ਕੋਈ Challan ਨਹੀਂ, ਤੁਸੀਂ ਚਲਾਓ। ਫਿਰ ਉਹ Challan ਭਰਨ, ਫਿਰ ਡਰ ਕਾਹਦਾ? ਤੇ ਜੇ ਜੇ ਹੈਗਾ ਇਹ ਕੰਮ illegal ਹੈ, ਤੁਸੀਂ ਯੈਲੋ ਕਰਾਓ। ਔਰ ਇੱਕ ਸਭ ਤੋਂ ਵੱਡੀ ਮੇਨ ਗੱਲ, ਉਸ ਵੀਡੀਓ 'ਚ ਮੈਨੂੰ ਨਾਲ ਲੈ ਕੇ ਮੇਰਾ ਇਹ ਗੱਲ ਕਹਿ ਰਿਹਾ ਵੀ ਤੁਸੀਂ ਮੇਰੇ ਨਾਲ ਆਓ ਤੇ ਯੈਲੋ ਪਲੇਟ ਕਰਵਾ ਕੇ ਦਿਓ। ਬਾਈ ਜੀ, ਮੈਂ ਬਾਈਕਾਂ ਦਾ ਪ੍ਰਧਾਨ ਨਹੀਂ ਗਾ, ਪਿਛਲੇ ਤਿੰਨ ਸਾਲਾਂ ਤੋਂ ਤੁਸੀਂ ਪ੍ਰਧਾਨ ਹੋ। ਤੁਸੀਂ ਇਹ ਗੱਲ ਕਹੀ ਸੀ ਵੀ ਬਾਈਕ ਵਾਲਾ ਦੀ ਯੈਲੋ ਪਲੇਟ ਮੈਂ ਕਰਾ ਰਿਹਾ, ਕਰਾਓ। ਕਿੰਨੀ ਕਰਾਓਗੇ? ਪਹਿਲੀ ਗੱਲ ਤਾਂ Chandigarh ਦੀ ਬਾਈਕ ਹੋਣੀ ਚਾਹੀਦੀ ਹੈ, ਈ ਬਾਈਕ ਹੋਣੀ ਚਾਹੀਦੀ ਹੈ। ਉਹਦੇ 'ਚ ਤੁਸੀਂ ਸੌ, ਦੋ ਸੌ, ਪੰਜ ਸੌ, ਵੱਧ ਤੋਂ ਵੱਧ ਹਜ਼ਾਰ ਕਰਾ ਲਓਗੇ। ਇੱਥੇ ਤਾਂ ਇੱਕ ਲੱਖ ਤੋਂ ਪਲੱਸ ਚੱਲ ਰਹੀ ਹੈ, Tricity ਮਿਲਾ ਕੇ, Panchkula ਔਰ ਸਵੀਗੀ, ਜ਼ੋਮੈਟੋ, ਐਮਾਜ਼ਨ ਸਭ ਮਿਲਾ ਕੇ ਕਹਿ ਰਹੇ ਆ। ਇੱਕ ਸਭ ਤੋਂ ਮੇਨ ਜਿਹੜੀ ਗੱਲ ਹੈ, ਜਿਹੜਾ ਸਾਡੇ ਕੋਲ ਲਾਇਸੈਂਸ ਹੈ ਪੀਲੀ ਪਲੇਟ ਕੈਬ ਚਲਾ ਰਿਹਾ ਜਿਹੜਾ, ਉਹਦਾ ਜਿਹੜਾ ਲਾਇਸੈਂਸ ਆ ਉਹਨੂੰ ਕਹਿੰਦੇ ਆ ਪੈਸੇਂਜਰ ਪਰਮਿਟ, ਸਿਰਫ ਸਵਾਰੀ ਬਿਠਾ ਸਕਦੇ ਆ, ਠੀਕ ਹੈ ਜੀ। ਉਹਦੇ 'ਚ ਸਮਾਨ ਧਰ ਕੇ ਨਹੀਂ ਲੈ ਕੇ ਜਾ ਸਕਦੇ। ਜੇ ਕੱਲ ਨੂੰ ਕਿਸੇ ਬਾਈਕ ਵਾਲੇ ਨੂੰ ਪੈਸੇਂਜਰ ਦਾ ਬਾਈਕ ਦਾ ਲਾਇਸੈਂਸ ਮਿਲਿਆ ਵੀ ਹੈ ਜਾਂ ਮਿਲ ਵੀ ਜਾਊਗਾ, ਠੀਕ ਹੈ, ਪਾਲਿਸੀ ਬਣੀ, ਅਸੀਂ ਸਾਨੂੰ ਕੋਈ ਦਿੱਕਤ ਨਹੀਂ ਹੈ, ਉਹ ਬਣਾਉਣ ਔਰ ਚਲਾਉਣ, ਠੀਕ ਹੈ ਜੀ। ਜੇ ਮਿਲ ਜਾਂਦਾ ਹੈ ਫਿਰ ਉਹ ਕਹਿੰਦਾ ਪੈਸੇਂਜਰ ਬਿਠਾ ਸਕਦੇ ਆ, ਤੇ ਸਵੀਗੀ ਜ਼ੋਮੈਟੋ ਨਹੀਂ ਕਰ ਸਕਦੇ ਉਹਦੇ ਤੇ, ਠੀਕ ਹੈ ਜੀ। ਐਮਾਜ਼ਨ ਦਾ ਕੰਮ ਨਹੀਂ ਕਰ ਸਕਦੇ ਉਹਦੇ ਤੇ, ਫਲਿੱਪਕਾਰਟ ਦਾ ਕੰਮ ਨਹੀਂ ਕਰ ਸਕਦੇ, ਕੋਰੀਅਰ ਸਰਵਿਸ ਨਹੀਂ ਕਰ ਸਕਦੇ, ਪੀਜ਼ਾ ਡਿਲੀਵਰੀ ਨਹੀਂ ਕਰ ਸਕਦੇ। ਜੇ ਪੀਜ਼ਾ ਡਿਲੀਵਰੀ ਕਰਨਾ ਉਹਦਾ ਲਾਇਸੈਂਸ ਅਲੱਗ ਲੈਣਾ ਪਊਗਾ। ਇਹ ਕੀ ਕਰਦੇ ਜੀ, ਸਵੇਰੇ ਛੇ ਤੋਂ ਦਸ ਸਾਡਾ ਕੰਮ ਹੁੰਦਾ, ਛੇ ਤੋਂ ਦਸ ਸਵੇਰੇ, ਛੇ ਤੋਂ ਦਸ ਸ਼ਾਮ ਨੂੰ, ਛੇ ਤੋਂ ਦਸ ਇਹ ਸਵਾਰੀਆਂ ਚੱਕਦੇ ਆ, ਸ਼ਾਮ ਨੂੰ ਛੇ ਤੋਂ ਦਸ ਫਿਰ ਸਵਾਰੀਆਂ ਚੱਕਦੇ ਆ, ਚਾਹੇ ਉਹ ਰੇਲਵੇ ਸਟੇਸ਼ਨ ਹੋਵੇ, ਚਾਹੇ ਏਅਰਪੋਰਟ ਹੋਵੇ, ਟੈਕਸੀਆਂ ਧਰ ਕੇ ਲੈ ਕੇ ਜਾਂਦੇ ਆ, ਠੀਕ ਹੈ ਜੀ। ਵਿਚਾਲੇ ਤੁਹਾਨੂੰ ਵੀਡੀਓ ਵੀ ਦਿਖਾ ਦਾਂਗੇ, ਸਾਡੇ ਕੋਲ ਪ੍ਰੂਫ ਹੈ ਉਹਨਾਂ ਦੇ। ਉਹ ਸਾਰੀਆਂ ਚੀਜ਼ਾਂ ਜਿਹੜੀਆਂ illegal ਕਰ ਰਹੇ ਆ। ਉਸ ਤੋਂ ਬਾਅਦ ਇਹ ਦਿਨੇ ਦਸ ਤੋਂ ਪੰਜ ਜੌਬ ਵੀ ਕਰਦੇ ਆ, ਠੀਕ ਹੈ ਜੀ। ਕੁਝ ਬੰਦੇ ਕਹਿੰਦੇ ਜੀ ਅਸੀਂ ਪ੍ਰਾਈਵੇਟ ਕੰਮ ਕਰ ਰਹੇ ਹਾਂ ਜੀ, ਪਾਰਟ ਟਾਈਮ ਕਰ ਰਹੇ ਹਾਂ। ਇਹ ਜਿਹੜਾ ਧੰਦਾ ਹੈ ਟੈਕਸੀ ਲਾਈਨ ਦਾ, ਇਹ ਪਾਰਟ ਟਾਈਮ ਜੌਬ ਨਹੀਂ ਹੈ ਜੀ ਕੋਈ, ਇਹ ਪਰਮਾਨੈਂਟ ਜੌਬ ਹੈ। ਅਸੀਂ ਪਰਮਾਨੈਂਟ ਡਿਪੈਂਡ ਹੈ ਇਹਦੇ ਤੇ। ਜੇ ਸਾਡੇ ਧੰਦੇ ਤੇ ਪਰਮਾਨੈਂਟ ਬੰਦੇ ਤੇ, ਜੇ ਉਹ ਜਿਹੜਾ ਬੰਦਾ ਅਠਾਰਾਂ ਘੰਟੇ ਕੰਮ ਕਰ ਰਿਹਾ, ਉਹਨੂੰ ਰੋਜ਼ਗਾਰ ਨਹੀਂ ਮਿਲ ਰਿਹਾ, ਉਹਨੂੰ ਸਰਕਾਰ ਉਹਦਾ ਦੇਖੇਗੀ ਜਾਂ ਉਹਦਾ ਦੇਖੂਗੀ ਜਿਹੜਾ ਦੋ ਘੰਟੇ ਕੰਮ ਕਰ ਰਿਹਾ? ਉਹ ਤਾਂ ਅਠਾਰਾਂ ਘੰਟੇ ਤੋਂ ਬਾਰਾਂ ਘੰਟੇ ਕਿਤੇ ਹੋਰ ਵੀ ਕੰਮ ਕਰ ਰਿਹਾ, ਉਹ ਸਵੀਗੀ ਜ਼ੋਮੈਟੋ ਵੀ ਕਰ ਰਿਹਾ, ਉਹ ਫਲਿੱਪਕਾਰਟ ਤੇ ਸਰਵਿਸ ਵੀ ਕਰ ਰਿਹਾ, ਉਹ ਕੋਰੀਅਰ ਵੀ ਵੇਚ ਰਿਹਾ, ਉਹ ਜ਼ੋਮੈਟੋ ਤੇ ਵੀ ਕੰਮ ਕਰ ਰਿਹਾ, ਉਹ ਜੈਪਟੋ ਤੇ ਵੀ ਕੰਮ ਕਰ ਰਿਹਾ, ਬਲਿੰਕਿਟ ਤੇ ਵੀ ਕੰਮ ਕਰ ਰਿਹਾ। ਇਹਨਾਂ ਕੋਲ ਇੱਕ ਨਹੀਂ ਹੈ, ਅਠਾਰਾਂ ਰੋਜ਼ਗਾਰ ਹੈ। ਸਾਡੇ ਕੋਲ ਇੱਕੋ ਰੋਜ਼ਗਾਰ ਹੈ, ਸਿਰਫ ਸਵਾਰੀ ਬਿਠਾਉਣਾ। ਤੇ ਸਾਡਾ ਸਾਡਾ ਕੰਮ ਖਰਾਬ ਹੋ ਰਿਹਾ ਜਾਂ ਉਹਨਾਂ ਦਾ ਕੰਮ ਖਰਾਬ ਹੋ ਰਿਹਾ? ਰੋਜੀ ਰੋਟੀ ਤੁਸੀਂ ਸਾਡੀ ਮਾਰ ਰਹੇ ਹੋ, ਅਸੀਂ ਤੁਹਾਡੀ ਮਾਰ ਰਹੇ ਹਾਂ। ਜਿਹੜੇ ਬੰਦੇ ਵਾਈਟ ਪਲੇਟ ਤੇ ਖੁਦ ਹੀ illegal ਹੈ, ਜਿਨ੍ਹਾਂ ਕੋਲ ਕੋਈ ਡਾਕੂਮੈਂਟ ਨਹੀਂਗਾ ਕਿ ਉਹ ਇਸ ਕੰਮ ਤੇ ਕਰਨ ਦੇ ਲਈ ਮਹੱਤਵਪੂਰਨ ਤਤਪਰ ਹੈਗੇ ਨੇ, ਉਹ ਸਾਡੀ ਗੱਡੀ ਰੋਕਣਗੇ ਯੈਲੋ ਪਲੇਟਾਂ ਦੀ?
ਇਹ ਕਿੱਥੋਂ ਦਾ ਨਿਆਂ ਹੈ? ਤੁਹਾਡੇ ਕੋਲ ਕਿਹੜਾ ਰਾਈਟ ਹੈ ਤੁਸੀਂ ਗੱਡੀ ਨੂੰ ਰੋਕ ਲਿਆ? ਮੇਰੇ ਕੋਲ ਰਾਈਟ ਇਹ ਹੈ ਬਾਈ ਜੀ, ਮੇਰਾ ਪ੍ਰਸ਼ਾਸਨ ਮੇਰੇ ਨਾਲ ਹੁੰਦਾ ਹੈ ਔਰ ਉੱਥੇ Challan ਕੱਟਦਾ ਹੈ। ਔਰ ਅਸੀਂ ਤੁਹਾਡੇ ਟੈਂਪਰੇਰੀ ਨੰਬਰ ਵਾਲਿਆਂ ਦੇ ਤੁਹਾਨੂੰ ਮੇਰਾ ਧੰਨਵਾਦ ਕਰਨਾ ਚਾਹੀਦਾ ਹੈ ਕਿ ਮੈਂ ਤੁਹਾਡੀਆਂ ਬਾਈਕਾਂ ਬਾਉਂਡ ਨਹੀਂ ਕਰਾਈਆਂ। ਟੈਂਪਰੇਰੀ ਨੰਬਰ ਦਾ ਤਾਂ ਕੁਝ ਹੁੰਦਾ ਹੀ ਨਹੀਂ, ਤੁਸੀਂ ਉੱਥੇ ਸਵਾਰੀ ਢੋ ਰਹੇ ਹੋ। ਔਰ ਬਾਈ ਜੀ, ਮੈਂ ਸਾਫ਼ ਕਹਿ ਰਿਹਾ, ਸਾਡੇ ਟੈਕਸੀ ਵਾਲਿਆਂ ਨੂੰ ਵੀ ਕਹਿ ਰਿਹਾ, ਜੇ ਕੋਈ ਬੰਦਾ ਵਰਦੀ ਪਾ ਕੇ ਨਹੀਂ ਚਲਾ ਰਿਹਾ, ਮੈਂ ਨਹੀਂ ਚਲਾ ਰਿਹਾ, ਮੇਰਾ Challan ਹੋਊਗਾ, ਕੋਈ ਦਿੱਕਤ ਨਹੀਂ, ਉਹ 'ਚ ਕੋਈ ਰੋਕ ਨਹੀਂ, ਨਾ ਮੈਂ ਕੁਝ ਕਰ ਸਕਦਾ। ਠੀਕ ਹੈ ਜੀ। ਉਹ ਬਾਈਕ ਜੇ ਜੇ ਕੋਈ ਪਰਮਿਟ ਤੋਂ ਬਿਨਾਂ ਚਲਾ ਰਿਹਾ, ਉਹਦਾ Challan ਹੋਊਗਾ। ਠੀਕ ਹੈ ਜੀ। ਕੋਈ ਇੰਸ਼ੋਰੈਂਸ ਤੋਂ ਬਿਨਾਂ ਚਲਾਏਗਾ, ਉਹਦਾ Challan ਹੋਏਗਾ। ਉਹਦਾ Challan ਪ੍ਰਸ਼ਾਸਨ ਕਰੇਗਾ, ਇਹਨਾਂ ਕੋਲ ਕੀ ਰਾਈਟ ਹੈ? ਠੀਕ ਹੈ ਨਾ? ਔਰ ਅਸੀਂ ਜੋ ਕੰਮ ਕਰ ਰਹੇ ਹਾਂ, ਉਹ ਪ੍ਰਸ਼ਾਸਨ ਤੋਂ ਕਰਾ ਰਹੇ ਹਾਂ। ਅਸੀਂ ਆਪ ਦਾ ਕੰਮ ਕੋਈ ਨਹੀਂ ਕਰ ਰਹੇ, ਏਦਾਂ ਦਾ ਕੋਈ ਇਲੀਗਲ ਕੰਮ ਨਹੀਂ ਕਰ ਰਹੇ ਜਿਹਦੇ ਕਰਕੇ ਸਾਨੂੰ ਜਵਾਬ ਦੇਣਾ ਪਵੇ। ਔਰ ਇਹਦਾ ਜਵਾਬ ਸਾਹਿਲ ਜੀ ਨੂੰ ਦੇਣਾ ਪਏਗਾ। ਔਰ ਅਸੀਂ ਤਤਪਰ ਹਾਂ, ਇਸ ਭਰਾ ਦੇ ਨਾਲ ਖੜੇ ਹਾਂ, ਮੋਢੇ ਨਾਲ ਮੋਢਾ ਲਾ ਕੇ। ਸਾਨੂੰ ਕੋਰਟ ਜਾਣਾ ਪਿਆ, ਅਸੀਂ ਕੋਰਟ ਵੀ ਜਾਵਾਂਗੇ।
ਤੇ ਇਸ ਟਾਈਮ ਜ਼ਿਆਦਾਤਰ ਮੈਂ ਦੇਖਿਆ ਐਕਸੀਡੈਂਟ ਜਿਹੜਾ ਹੋ ਰਿਹਾ ਨਾ, Rapido, ਸਵਿਗੀ ਆ, ਇਹਨਾਂ ਕਰਕੇ ਜ਼ਿਆਦਾ ਐਕਸੀਡੈਂਟ ਹੁੰਦਾ ਭਾਜੀ। ਗੱਡੀਆਂ ਦੇ ਵਿੱਚ ਵੱਜਦੇ ਆ, ਰੋਂਗ ਸਾਈਡ ਗੱਡੀ, ਕਦੇ ਲਾਈਟਾਂ ਵੀ ਨਹੀਂ ਦੇਖਦੇ। ਇੱਕ ਨੰਬਰ ਪਲੇਟ ਵੀ ਤੋੜ ਕੇ ਰੱਖਿਆ ਇਹਨਾਂ ਨੇ।
ਦੇਖੋ, ਮੈਂ ਮੈਂ ਕਿਸੇ ਨੂੰ, ਕਿਸੇ ਪਰਸਨਲ ਬੰਦੇ ਨੂੰ ਟਾਰਗੇਟ ਨਹੀਂ ਕਰ ਰਿਹਾ।
ਬਿਲਕੁਲ
ਮੈਂ ਕਰ ਰਿਹਾ ਇੱਕ ਵਾਈਟ ਪਲੇਟ ਤੇ ਇੱਕ ਪੀਲੀ ਪਲੇਟ ਦੇ ਲਈ। ਮੇਰਾ ਕੰਮ ਹੈ ਕਿ ਇਲੀਗਲ ਜਿਹੜਾ ਕੰਮ ਚੱਲ ਰਿਹਾ ਹੈ, ਪ੍ਰਾਈਵੇਟ ਵਹੀਕਲ ਚੱਲ ਰਿਹਾ ਹੈ, ਉਹਨੂੰ ਕਮਰਸ਼ੀਅਲ ਕਰਾਇਆ ਜਾਵੇ, ਉਹਦੇ 'ਚ ਸਰਕਾਰ ਤੋਂ ਮਦਦ ਲਈ ਜਾਵੇ, ਐਸਸੀ ਡਿਪਾਰਟਮੈਂਟ ਤੋਂ ਜਾਣਕਾਰੀ ਲਈ ਜਾਵੇ। ਉਹਨਾਂ ਦੇ ਰਿਪਰੈਜ਼ੈਂਟੇਟਿਵ ਕੋਈ ਵੀ ਯੂਨੀਅਨ ਹੋ ਸਕਦੀ ਹੈ, ਬਾਈਕ ਵਾਲਿਆਂ ਦੀ, ਸਵੀਗੀ ਜ਼ੋਮੈਟੋ ਵਾਲਿਆਂ ਦੀ, ਐਮਾਜ਼ੋਨ ਵਾਲਿਆਂ ਦੀ, ਫਲਿੱਪਕਾਰਟ ਵਾਲਿਆਂ ਦੀ, ਜਿਹੜੀ ਵੀ ਯੂਨੀਅਨ ਹੈ, ਉਹ Chandigarh ਪ੍ਰਸ਼ਾਸਨ ਨਾਲ ਗੱਲ ਕਰੇ, ਪੰਜਾਬ ਨਾਲ ਗੱਲ ਕਰੇ, ਹਰਿਆਣੇ ਵਾਲਿਆਂ ਨਾਲ ਗੱਲ ਕਰੇ ਤੇ ਆਪਦੀ ਗੱਡੀ ਨੂੰ ਪੀਲੀ ਪਲੇਟ ਕਰਾ ਕੇ ਚਲਾਉਣ। ਮੇਰਾ ਸਿਰਫ ਇੰਨਾ ਕੁ ਮਕਸਦ ਹੈ ਵੀ ਚਿੱਟੀ ਪਲੇਟ ਚਾਹੇ ਉਹ ਬਲਾ ਬਲਾ ਤੇ ਚਲਾ ਰਿਹਾ ਹੈ, ਹਾਂ, ਬਲਾ ਬਲਾ ਤੇ ਕੋਈ ਕਮਰਸ਼ੀਅਲ ਚਲਾ ਰਿਹਾ ਹੈ, ਜਦੋਂ ਐਸਸੀ ਖੜਾ ਹੋਇਆ, ਜੇ ਕਮਰਸ਼ੀਅਲ ਪਲੇਟ ਆਇਆ ਹੈ ਤਾਂ ਵੀ ਉਹਦਾ ਵੀ Challan ਹੋਊਗਾ, ਮੈਂ ਨਹੀਂ ਰੋਕੂੰਗਾ।
ਬਿਲਕੁਲ
ਠੀਕ ਹੈ ਨਾ ਜੀ? ਮੇਰੇ ਲਈ ਸਾਰੇ ਇੱਕ ਬਰਾਬਰ ਹੈ। ਜੋ ਗਲਤ ਐਕਟੀਵਿਟੀ ਕਰੇਗਾ, ਉਹਦਾ Challan ਹੋਣਾ ਚਾਹੀਦਾ, ਉਹਦੇ ਚ ਭਾਵੇਂ ਮੈਂ ਖੁਦ ਕਿਉਂ ਨਾ ਹੋਵਾਂ, ਮੈਨੂੰ ਕੋਈ ਦਿੱਕਤ ਨਹੀਂ, ਪਰ ਕੰਮ ਪ੍ਰਸ਼ਾਸਨ ਕਰੇਗਾ, ਸਾਡਾ ਕੋਈ ਰਾਈਟ ਨਹੀਂ। ਠੀਕ ਹੈ ਜੀ। ਔਰ ਸਭ ਤੋਂ ਵੱਡੀ ਗੱਲ ਹੈ ਭਾਈ ਜੀ ਕਿ ਚਿੱਟੀ ਪਲੇਟ ਵਾਲਿਆਂ ਨੂੰ ਮੇਰੀ ਇਹੀ ਬੇਨਤੀ ਹੈ ਵੀ ਜੇ ਤੁਸੀਂ ਪਰਮਾਨੈਂਟ ਇਹ ਕੰਮ ਕਰਨਾ ਹੈ, ਤੁਸੀਂ ਸਵੀਗੀ ਜ਼ੋਮੈਟੋ ਕਰਨਾ ਹੈ, ਐਮਾਜ਼ੋਨ ਕੰਮ ਕਰਨਾ ਹੈ ਜਾਂ ਬਾਈਕ ਟੈਕਸੀ ਕੰਮ ਕਰਨਾ ਹੈ, ਤੇ ਯਾਰ ਸਾਲ ਦਾ ਅਗਰ ਹਜ਼ਾਰ, ਪੰਦਰਾਂ ਸੌ, ਪੰਜ ਸੌ ਰੁਪਏ ਮਹੀਨੇ ਦਾ ਬਣਦਾ ਵੀ ਹੈ ਤੇ ਭਰੋ ਤੋਂ ਚਲਾਓ ਯਾਰ।
ਬਿਲਕੁਲ
ਅਸੀਂ ਭਰ ਕੇ ਚਲਾ ਨਹੀਂ ਰਹੇ, ਅਸੀਂ ਵੀ ਤਾਂ ਬੱਚੇ ਪਾਲਨੇ ਆ ਯਾਰ।
ਬਿਲਕੁਲ
ਠੀਕ ਹੈ। ਬਾਕੀ ਯਾਰ ਬਾਈ, ਬੋਲਣ ਨੂੰ ਜੋ ਮਰਜ਼ੀ ਬੋਲਣ, ਉਹਦਾ ਕੋਈ ਮਤਲਬ ਨਹੀਂ ਹੈ। ਮੈਂ ਸਰਕਾਰੀ ਕੰਮ ਦੇ ਵਿੱਚ ਲੀਗਲ ਤੌਰ ਤੇ ਕੰਮ ਕਰ ਰਿਹਾ। ਜੋ ਵੀ ਮੇਰੇ ਖਿਲਾਫ ਐਕਸ਼ਨ ਲਏਗਾ, ਜੋ ਵੀ ਕਮੈਂਟ ਕਰ ਰਿਹਾ ਹੈ ਫੇਸਬੁੱਕ ਤੇ, ਇੰਸਟਾਗ੍ਰਾਮ ਤੇ, ਕਿਤੇ ਵੀ ਕਰ ਰਿਹਾ, ਉਹ ਸਾਰੇ ਰਿਕਾਰਡ ਹੋ ਰਹੇ ਆ, ਸਾਰੇ ਸਕਰੀਨਸ਼ਾਟ ਆ ਰਹੇ ਆ। ਉਹਨਾਂ ਦੀ ਮੈਂ ਸਾਈਬਰ ਸੈੱਲ ਦੇ ਵਿੱਚ ਆਈਡੀ ਸਮੇਤ ਪਰਚਾ ਕਰਾਂਗਾ। ਠੀਕ ਹੈ। ਉਹ ਤਿਆਰ ਰਹਿਣ, ਉਹ ਤਿਆਰ ਰਹਿਣ। ਜਿਨ੍ਹਾਂ ਨੇ ਵੀ ਉੱਥੇ ਕੋਈ ਗਲਤ ਵਰਡ ਯੂਜ਼ ਕੀਤਾ ਹੈ, ਕੋਈ ਮਿਸਗਾਈਡ ਕੀਤਾ ਹੈ ਵੀ ਪੀਬੀ ਜ਼ੀਰੋ ਇੱਕ ਦਾ ਇੱਥੇ ਟੈਕਸ ਬਣਦਾ ਜੀ Chandigarh ਦਾ, ਇਹ ਭਰਦੇ ਨਹੀਂ, ਇਹ ਪਿਕਅਪ ਨਹੀਂ ਕਰ ਸਕਦੇ, ਉਹਦਾ ਜਵਾਬ ਉਹਨਾਂ ਨੂੰ ਕੋਰਟ ਵੀ ਦੇਣਾ ਪਏਗਾ, ਥਾਣੇ ਵੀ ਦੇਣਾ ਪਏਗਾ। ਜੇ ਸਬੂਤ ਹੈ ਤਾਂ ਸਬੂਤ ਲੈ ਕੇ ਆਣ ਉਹ, ਨਹੀਂ ਤਾਂ ਉਹਨਾਂ ਤੇ ਕਾਰਵਾਈ ਹੋਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।